ਹਾਲੇਲੂਇਆ। ਖੁਦਾਵੰਦ ਦੇ ਨਾਮ ਦੀ ਤਾਰੀਫ। ਖੁਦਾਵੰਦ ਦੇ ਕਲਾਮ ਦੇ ਵਿੱਚੋਂ ਗਲਾਤੀਆਂ ਦੀ ਕਿਤਾਬ ਪੰਜ ਅਧਿਆਏ ਉੱਨੀ ਤੋਂ ਲੈ ਕੇ ਬਾਈ ਆਇਤ ਤੱਕ ਸਿੱਖਾਂਗੇ ਔਰ ਇਹਦੇ ਵਿੱਚ ਸਰੀਰ ਦੇ ਕੰਮ ਅਤੇ ਆਤਮਾ ਦਾ ਫਲ, ਇਹਦਾ ਜ਼ਿਕਰ ਕੀਤਾ ਗਿਆ ਹੈ। ਹਾਲੇਲੂਇਆ। ਸਰੀਰ ਦੇ ਕੰਮ ਇਸ ਤਰ੍ਹਾਂ ਹਨ: ਹਰਾਮਕਾਰੀ, ਗੰਦਮੰਦ, ਲੁੱਚਪੁਣਾ, ਮੂਰਤੀ ਪੂਜਾ, ਜਾਦੂਗਰੀ, ਵੈਰ, ਝਗੜੇ, ਹਸਦ, ਕ੍ਰੋਧ, ਧੜੇਬਾਜ਼ੀਆਂ, ਫੁੱਟਾਂ, ਬਿਦਤਾਂ, ਖਾਰ, ਨਸ਼ੇ, ਬਦਮਸਤੀਆਂ ਅਤੇ ਹੋਰ ਇਹੋ ਜਿਹੇ ਕੰਮ। ਸਰੀਰ ਦੇ ਕੰਮ ਸ਼ਬਦ ਜੋ ਹਸਦ ਹੈ, ਇਸ ਨੂੰ ਈਰਖਾ ਵੀ ਕਹਿੰਦੇ ਹਨ। ਈਰਖਾ, ਹਸਦ ਦਾ ਮਤਲਬ ਈਰਖਾ। ਔਰ ਸਰੀਰ ਦੇ ਕੰਮਾਂ ਵਿੱਚ ਜਿਹੜਾ ਸ਼ਬਦ ਲੱਗਾ ਹੈ ਬਿਦਤਾਂ, ਬਿਦਤਾਂ ਜੋ ਮਨੁੱਖੀ ਸਿਧਾਂਤ ਹਨ, ਜਿਨ੍ਹਾਂ ਗੱਲਾਂ ਦਾ ਖੁਦਾ ਨੇ ਹੁਕਮ ਨਹੀਂ ਦਿੱਤਾ, ਪਰ ਮਨੁੱਖ ਦੇ ਦੁਆਰਾ ਬਣਾਏ ਗਏ ਸਿਧਾਂਤ, ਜਿਨ੍ਹਾਂ ਨੂੰ ਖੁਦਾ ਦਾ ਵਚਨ ਕਰਕੇ, ਖੁਦਾ ਦੇ ਹੁਕਮ ਕਰਕੇ ਮੰਨਿਆ ਜਾਂਦਾ ਹੈ, ਉਹਨਾਂ ਨੂੰ ਬਿਦਤਾਂ ਕਹਿੰਦੇ ਹਨ। ਜਿਵੇਂ ਮਰਕਸ ਦੀ ਇੰਜੀਲ ਵਿੱਚ, ਮਰਕਸ ਦੀ ਇੰਜੀਲ ਸੱਤਵੇਂ ਬਾਬ ਦੇ ਵਿੱਚ ਫਕੀਹ ਫਰੀਸੀ ਲੋਕਾਂ ਦੇ ਦੁਆਰਾ ਜਿਹੜੀਆਂ ਬਿਦਤਾਂ ਬਣਾਈਆਂ ਗਈਆਂ ਸਨ, ਉਹਨਾਂ ਦਾ ਜ਼ਿਕਰ ਹੈ। ਸੋ ਇਹ ਸਰੀਰ ਦੇ ਕੰਮ ਹਨ। ਆਤਮਾ ਦਾ ਫਲ, ਆਤਮਾ ਦਾ ਫਲ ਕੀ ਹੈ? ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ।
ਸੋ ਇਹ ਆਤਮਾ ਦੇ ਫਲ ਹਨ ਜਿਹੜੇ ਇੱਕ ਵਿਸ਼ਵਾਸੀ ਦੇ ਜੀਵਨ ਵਿੱਚ ਲੱਗਣੇ ਚਾਹੀਦੇ ਹਨ। ਜਿਨ੍ਹਾਂ ਨੇ ਮਸੀਹ ਯਿਸੂ ਨੂੰ ਕਬੂਲ ਕੀਤਾ ਹੈ, ਉਹਨਾਂ ਦੇ ਜੀਵਨ ਵਿੱਚ ਇਹ ਫਲ ਨਜ਼ਰ ਆਉਣੇ ਚਾਹੀਦੇ ਹਨ। ਬਾਰ-ਬਾਰ ਇਹਨਾਂ ਹਵਾਲਿਆਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਫਿਰ ਚੰਗੀ ਤਰ੍ਹਾਂ ਸਾਨੂੰ ਅਸੀਂ ਇਹਨਾਂ ਗੱਲਾਂ ਨੂੰ ਸਿੱਖ ਸਕਦੇ ਹਾਂ। ਬਾਰ-ਬਾਰ ਪੜ੍ਹੋ। ਖੁਦਾਵੰਦ ਆਪ ਸਭ ਨੂੰ ਬਰਕਤ ਦੇ। ਸੋ ਇਹ ਆਤਮਾ ਦੇ ਫਲ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਪ੍ਰਭੂ ਆਪ ਸਭ ਨੂੰ ਬਹੁਤ ਬਰਕਤ ਦੇ। ਆਮੀਨ।